ਨਮ ਅੱਖਾਂ, ਵੱਡਾ ਇਕੱਠ, ਹਰ ਪਾਸੇ ਛਾਇਆ ਮਾਤਮ। ਇਹ ਤਸਵੀਰਾਂ ਕਰਨਾਲ ਦੇ ਨਾਨਕਸਰ ਗੁਰਦੁਆਰਾ ਦੀਆਂ ਨੇ। ਕਿਸਾਨਾਂ ਦੇ ਅੰਦੋਲਨ ਅਤੇ ਕੇਂਦਰ ਸਰਕਾਰ ਦੇ ਰਵੱਈਏ ਨੂੰ ਦੇਖਦੇ ਹੋਏ ਖੁਦਕੁਸ਼ੀ ਕਰਨ ਵਾਲੇ ਬਾਬਾ ਰਾਮ ਸਿੰਘ ਨਾਨਕਸਰ ਵਾਲਿਆਂ ਦਾ ਅੱਜ ਸੰਸਕਾਰ ਕਰ ਦਿੱਤਾ ਗਿਆ। ਬਾਬਾ ਰਾਮ ਸਿੰਘ ਨੂੰ ਅੰਤਿਮ ਵਿਦਾਈ ਹਰਿਆਣਾ ਦੇ ਕਰਨਾਲ 'ਚ ਹੀ ਦਿੱਤੀ ਗਈ। ਆਖਰੀ ਦਰਸ਼ਨਾਂ ਦੇ ਲਈ ਵੱਡੀ ਗਿਣਤੀ 'ਚ ਸੰਗਤ ਪਹੁੰਚੀ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੇ ਲੀਡਰ, ਧਾਰਮਿਕ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਅਤੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਸਮੇਤ ਹੋਰ ਲੀਡਰ ਵੀ ਪਹੁੰਚੇ। ਭਾਰਤੀ ਕਿਸਾਨ ਯੂਨੀਅਨ ਦੀ ਹਰਿਆਣਾ ਇਕਾਈ ਦੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਵੀ ਅੰਤਿਮ ਦਰਸ਼ਨਾਂ ਲਈ ਪਹੁੰਚੇ ਅਤੇ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ।
न्यायिक जांच की मांग तो तब हो अगर किसी और ने किया हो।
क्या कहेंगे बाप?
जी।
उन्होंने तो खुद एक बलिदान दिया है
थोड़ा आगे करो।
जी।
और ये कह के बलिदान दिया है कि कोई मेडल वापस करके रोष जता रहा है, कोई सड़क पे बैठ के रोष जता रहा है, कोई नौकरी छोड़ के रोष जता रहा है, अपने अपने तरीके से सभी रोष जता रहे हैं।
हम्म। हम्म।
लेकिन बाबा जी ने कहा है कि हम अपना शरीर ही छोड़ के रोष जता रहे हैं, इससे बड़ी कुर्बानी और क्या हो सकती है।
तो अंतिम विदाई दी गई है बाबा जी को, क्या कहना चाहिए?
अंतिम विदाई दी गई है। देखिए, मेरे से काफ़ी देर तक बात करते रहे वो, आधे पौने घंटे तक बात करते रहे और यही चिंता थी क्या होगा, क्या होगा, कैसे बात आगे बढ़ेगी, कैसे सरकार मानेगी।
हम्म। जी। जी।
तो मेरे मुंह से भी स्वाभाविक निकल गया, मैं कहा बाबा जी ये आंदोलन कुर्बानी मांग रहा है।
जी। अच्छा।
ये तो क्या पता था कि वो खुद ही इतना बड़ा कदम उठा ले।
तो अभी संगत में जैसे बड़ा आक्रोश भी है, रोष, दोनों चीज़ें हैं। संयम बरतने के लिए आप अपील भी कर रहे हैं शांति की, क्या कहना चाहेंगे?
देखिए, आक्रोश अपनी जगह है, लेकिन शांति सबने बरतनी चाहिए।
ਕਿ ਅੱਜ ਦੇਸ਼ ਦੇ ਹਾਲਾਤ ਜੋ ਬਣੇ ਹੈ ਤੇ ਬਾਬਾ ਜੀ ਨੇ ਕਿੰਨਾ ਮਜਬੂਰ ਹੋ ਕੇ, ਕਿੰਨਾ ਦਰਦ ਮਨ ਵਿੱਚ ਆਇਆ ਹੋਵੇਗਾ ਕਿ ਉਹ ਏਡਾ ਵੱਡਾ ਭਾਣਾ ਵਰਤਿਆ।
थोड़ा बाबा जी नीचे करो बिना ही
ਬਹੁਤ ਵੱਡਾ ਦੁੱਖ ਕਿ ये माननी तो चाहिए, जिद नहीं करनी चाहिए।
दिनों से। जी।
अगर देश के लोग नहीं चाहते, देश के किसान नहीं चाहते, तो उनको तुरंत मानना चाहिए।
16 ਦਸੰਬਰ ਨੂੰ ਬਾਬਾ ਰਾਮ ਸਿੰਘ ਨਾਨਕਸਰ ਵਾਲਿਆਂ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਹੈ। ਦਿੱਲੀ ਵਿੱਚ ਕਿਸਾਨਾਂ ਦੇ ਚੱਲ ਰਹੇ ਧਰਨੇ 'ਚ ਬਾਬਾ ਰਾਮ ਸਿੰਘ ਮੌਜੂਦ ਰਹੇ ਸਨ। ਧਰਨੇ ਦੌਰਾਨ ਉਹਨਾਂ ਵੱਲੋਂ ਕੇਂਦਰ ਸਰਕਾਰ ਦੇ ਰਵੱਈਏ ਤੇ ਸਵਾਲ ਖੜ੍ਹੇ ਕੀਤੇ ਗਏ। ਖੁਦਕੁਸ਼ੀ ਨੋਟ ਵਿੱਚ ਬਾਬਾ ਰਾਮ ਸਿੰਘ ਨੇ ਲਿਖਿਆ ਸੀ ਕਿ ਬਜ਼ੁਰਗ, ਮਹਿਲਾਵਾਂ, ਨੌਜਵਾਨ ਅਤੇ ਬੱਚੇ ਕੜਾਕੇ ਦੀ ਠੰਡ 'ਚ ਧਰਨਾ ਦੇ ਰਹੇ ਨੇ।
ਪਰ ਕੇਂਦਰ ਸਰਕਾਰ ਹਾਲੇ ਤੱਕ ਇਹਨਾਂ ਦੀ ਸਾਰ ਨਹੀਂ ਲੈ ਰਹੀ। ਜੇਕਰ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਦੇਖਣਾ ਅਤੇ ਸਹਿਣਾ ਵੀ ਪਾਪ ਹੈ। ਇਸ ਖੁਦਕੁਸ਼ੀ ਨੋਟ ਤੋਂ ਬਾਅਦ ਬਾਬਾ ਰਾਮ ਸਿੰਘ ਨੇ ਆਪਣੇ ਡੇਰੇ ਵਿੱਚ ਹੀ ਲਾਇਸੈਂਸੀ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਲਈ ਸੀ।